ਆਮ ਆਦਮੀ ਪਾਰਟੀ ਦੇ ਹਲਕਾ ਦਾਖਾ ਦੇ ਇੰਚਾਰਜ ਕੰਵਲ ਨੈਣ ਸਿੰਘ ਕੰਗ ਨੇ ਪਿੰਡ ਚਚਰਾੜੀ ਦੇ ਸਰਕਾਰੀ ਹਾਈ ਸਕੂਲ ਵਿਖੇ ਸਮਾਰਟ ਸਿੱਖਿਆ ਰੂਮ ਦਾ ਉਦਘਾਟਨ ਕੀਤਾ। ਇਸ ਮੌਕੇ ਸਕੂਲ ਪ੍ਰਿੰਸੀਪਲ ਸਿਮਰਨਜੀਤ ਕੌਰ ਤੇ ਸਕੂਲ ਪ੍ਰਬੰਧਕ ਕਮੇਟੀ ਨੇ ਮੁੱਖ ਮਹਿਮਾਨ ਦਾ ਸ਼ਾਨਦਾਰ ਸਵਾਗਤ ਕੀਤਾ। ਸਕੂਲ ਦੀਆਂ ਵਿਦਿਆਰਥਣਾਂ ਨੇ ਰਿਬਨ ਕਟਵਾ ਕੇ ਮੁੱਖ ਮਹਿਮਾਨ ਨੂੰ ਖੁਸ਼ ਆਮਦੀਦ ਆਖਿਆ। ਇਸ ਦੌਰਾਨ ਕੰਵਲ ਨੈਣ ਸਿੰਘ ਕੰਗ ਨੇ 6,25,000 ਰੁਪਏ ਦੇ ਬਜਟ ਨਾਲ ਬਣੇ ਕਲਾਸਰੂਮ, ਪ੍ਰੋਜੈਕਟਰ ਅਤੇ ਫਰਨੀਚਰ ਲਈ ਜਾਰੀ ਕੀਤੇ ਗਏ ਲਗਭਗ 1.25 ਲੱਖ ਰੁਪਏ ਦੇ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਵੀ ਰੱਖਿਆ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਿੱਖਿਆ ਕ੍ਰਾਂਤੀ ਰਾਹੀਂ ਸੂਬੇ ਦੇ ਸਰਕਾਰੀ ਸਕੂਲਾਂ ਨੂੰ ਨਵੀਆਂ ਨਵੀਨ ਤੇ ਆਧੁਨਿਕ ਤਕਨੀਕਾਂ ਤੇ ਖੇਡ ਗਰਾਊਂਡਾਂ ਨਾਲ ਜੋੜਿਆ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਰਕਾਰ ਦੀ ਪੰਜਾਬ ਸਿੱਖਿਆ ਕ੍ਰਾਂਤੀ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਸਕੂਲਾਂ ਵਿੱਚ ਜਿਹੜੀਆਂ ਵੀ ਗ੍ਰਾਂਟਾਂ ਆਈਆਂ ਹੈਗੀਆਂ ਤੇ ਸਕੂਲਾਂ ਦਾ ਇਨਫਰਾਸਟ੍ਰਕਚਰ ਜਿਹੜਾ ਇੰਪਰੂਵ ਹੋ ਰਿਹਾ ਹੈ, ਉਹਦੀ innaugration ਸੀਗੀ। ਅੱਜ ਚਚਰਾੜੀ ਪਿੰਡ 'ਚ ਇੱਕ ਕਮਰਾ ਬਣਿਆ ਸੀਗਾ, 6,26,000 ਦੀ ਗ੍ਰਾਂਟ ਸੀਗੀ ਤੇ 1,25,000 ਉਹਦੇ ਫਰਨੀਚਰ ਤੇ ਪ੍ਰੋਜੈਕਟਰ ਵਗੈਰਾ ਦੀ ਗ੍ਰਾਂਟ ਸੀਗੀ। ਉਹਦੀ innaugration ਸੀਗੀ ਤੇ ਸਕੂਲਾਂ 'ਚ ਬਿਹਤਰ ਸੁਵਿਧਾਵਾਂ ਮਿਲ ਰਹੀਆਂ, ਉਹਦੇ ਬਾਰੇ ਗੱਲ ਕਰ ਰਹੇ ਸੀ। ਸਕੂਲ ਖੇਡਾਂ ਦੇ ਖੇਤਰ 'ਚ ਬਹੁਤ ਵਧੀਆ। ਇੱਥੇ ਮੈਂ ਸੁਣਿਆ ਅਕੈਡਮੀ ਹੈਗੀ ਆਪਣੀ ਹਾਕੀ ਦੀ, ਤੇ ਉਹਦੇ ਵਿੱਚ ਅੰਡਰ 14 ਦਾ ਇੱਥੇ ਅਕੈਡਮੀ ਮਿਲੀ ਹੋਈ ਹੈ ਤੇ ਬੱਚੇ ਸਟੇਟ 'ਚ ਸੈਕੰਡ ਆਏ ਹੈ, ਕੁਝ ਬੱਚੇ ਨੈਸ਼ਨਲ ਲੈਵਲ ਤੇ ਗਏ ਹੈ ਤੇ ਹਾਕੀ 'ਚ ਸੋਹਣਾ ਕੰਮ ਕਰ ਰਹੇ ਹੈ। ਖੇਡਾਂ ਦੇ ਖੇਤਰ ਵਿੱਚ ਲਿਆਉਣ ਲਈ ਤਕਰੀਬਨ ਪਲੈਨਿੰਗ ਹੈ ਕਿ ਬਹੁਤ ਜ਼ਿਆਦਾ ਪਲੇਗਰਾਉਂਡ ਬਣਾਏ ਜਾਣਗੇ। ਤਕਰੀਬਨ ਹਰ ਪਿੰਡ 'ਚ ਹੀ ਕਹਿ ਲਓ ਇੱਕ ਪਲੇਗਰਾਉਂਡ ਬਣੇਗਾ, ਤਾਂ ਕਿ ਬੱਚੇ ਖੇਡਾਂ ਵੱਲ ਜਾਣ ਤੇ ਨਸ਼ਿਆਂ ਵੱਲ ਧਿਆਨ ਨਾ ਰਵੇ।